ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਫੇਰ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅਸੀਂ ਅੱਜ ਜੋ ਫੇਸਬੁੱਕ ਤੇ ਜਾਂ ਮਤਲਬ ਵੀ ਯੂਟਿਊਬ ਤੇ ਜਿਹੜੇ ਕੋਈ ਚੈਨਲ ਬਣੇ ਆ, ਕੰਮ ਕਰਦੇ ਆ, ਤਾਂ ਲੋਕਾਂ ਨੂੰ ਸਲਾਹ ਮਸ਼ਵਰੇ ਦਿੰਦੇ ਆ ਆਪਦੇ ਚੈਨਲ ਬਣਾ ਕੇ, ਤਾਂ ਅੱਜ ਮੈਂ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ। ਬਹੁਤ ਸਾਰੇ ਮਤਲਬ ਵੀ ਲੋਕ ਹੈ ਜਿਹੜੇ ਮਤਲਬ ਵੀ ਫੇਸਬੁੱਕ ਤੇ, ਯੂਟਿਊਬ ਤੇ ਇੱਕ ਦੂਜੇ ਨੂੰ ਗਾਲਾਂ ਦੁੱਪਣਾਂ ਦਿੰਦੇ ਆ, ਕਿਉਂਕਿ ਬੱਚੇ ਵੇਂਹਦੇ ਆ, ਉਹਦੇ ਨਾਲ ਬੁਰਾ ਅਸਰ ਪੈਂਦਾ ਬੱਚਿਆਂ ਤੇ। ਇਸ ਵਾਸਤੇ ਜਿਹੜੀਆਂ ਗਾਲਾਂ ਹੁੰਦੀਆਂ, ਮਤਲਬ ਵੀ ਇਹ ਆਉਣ ਵਾਲੀ ਪੀੜ੍ਹੀ ਤੇ ਬਹੁਤ ਜ਼ਿਆਦਾ ਅਸਰ ਕਰਦੀਆਂ। ਕਈ ਵਾਰੀ ਹੁਣ ਮੈਂ ਵੇਹਨਾ ਹੁੰਦਾ, ਫੇਸਬੁੱਕ ਤੇ ਚੈਨਲ ਬਣੇ ਆ, ਇੱਕ ਦੂਜੇ ਨੂੰ ਕਹਿੰਦੇ, "ਮੈਂ ਤੈਨੂੰ ਫਲਾਨੇ ਥਾਂ ਮਿਲੂੰ, ਤੂੰ ਫਲਾਨੇ ਥਾਂ ਆ ਜੀਂ, ਮੈਂ ਐਂ ਕਰ ਦੂੰ, ਮੈਂ ਤੈਨੂੰ ਐਂ ਕਰ ਦੂੰ।" ਮਤਲਬ ਵੀ ਕੋਈ ਯੂਟਿਊਬ ਤੇ ਜਾਂ ਫੇਸਬੁੱਕ ਤੇ ਆਪਾਂ ਚੰਗਾ ਸੁਨੇਹਾ ਦੇਣਾ ਆਉਣ ਵਾਲੀ ਪੀੜ੍ਹੀ ਨੂੰ। ਜੇ ਮਤਲਬ ਵੀ ਤੁਸੀਂ ਗਾਲਾਂ ਦੁੱਪਣਾਂ ਹੀ ਦੇਈ ਗਏ ਇੱਕ ਦੂਜੇ ਨੂੰ, ਤਾਂ ਉਹਦੇ ਨਾਲ ਬੁਰਾ ਅਸਰ ਪੈਂਦਾ ਆਉਣ ਵਾਲੀਆਂ ਪੀੜ੍ਹੀਆਂ ਤੇ। ਜਾਣੀ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਪ੍ਰੇਮ ਦਾ ਪਾਠ ਪੜ੍ਹਾਉਣਾ ਹੈ, ਕੋਈ ਉਹਨਾਂ ਨੂੰ ਚੰਗੀ ਸਿੱਖਿਆ ਦੇਣੀ ਆ, ਚੰਗੀ ਸਿਹਤ ਸਿੱਖਿਆ ਦੇਣੀ ਆ, ਕੋਈ ਵਾਤਾਵਰਨ ਪ੍ਰਤੀ ਸਿੱਖਿਆ ਦੇਣੀ ਆ, ਕੋਈ ਕੂੜੇ ਕਰਕਟ ਨੂੰ ਲੈ ਕੇ ਸਿੱਖਿਆ ਦੇਣੀ ਆ, ਜਾਂ ਉਹਨਾਂ ਨੂੰ ਕਹਿਣਾ ਵੀ ਚੰਗੇ ਪੜ੍ਹੋ ਭਾਈ, ਪੜ੍ਹ ਲਿਖ ਕੇ ਕੋਈ ਚੰਗੇ ਅਫਸਰ ਬਣੋ ਬਈ। ਜਾਣੀ ਕਿ ਆਪਾਂ ਹਰ ਇੱਕ ਮਤਲਬ ਵੀ ਆਪਣੇ ਜਿਹੜੇ ਲਫ਼ਜ਼ ਆ ਸਾਡੇ, ਉਹ ਸਮਾਜ ਵਾਸਤੇ ਹੋਣੇ ਚਾਹੀਦੇ ਆ, ਸਮਾਜ ਦੇ ਭਲੇ ਵਾਸਤੇ ਹੋਣੇ ਚਾਹੀਦੇ ਆ। ਬਹੁਤ ਸਾਰੇ ਆ, ਬਹੁਤ ਵਧੀਆ ਕੰਮ ਕਰਦੇ ਆ ਯੂਟਿਊਬ ਤੇ, ਫੇਸਬੁੱਕ ਤੇ, ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਵਧੀਆ ਸੁਨੇਹਾ ਦਿੰਦੇ ਆ, ਚਾਹੇ ਉਹ ਕਹਾਣੀਆਂ ਬਣਾ ਕੇ ਸੁਨੇਹਾ ਦਿੰਦੇ ਆ। ਪਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਗਾਲਾਂ ਦੁੱਪਣਾਂ ਬਹੁਤ ਜ਼ਿਆਦਾ ਦਿੰਦੇ ਆ ਇੱਕ ਦੂਜੇ ਨੂੰ। ਤੇ ਇਹ ਗਾਲਾਂ ਦੁੱਪਣਾਂ ਮਤਲਬ ਵੀ ਸਮਾਜ ਨੂੰ ਸੋਭਾ ਨਹੀਂ ਦਿੰਦੀਆਂ, ਕੋਈ ਧੀਆਂ ਭੈਣਾਂ ਸੁਣਦੀਆਂ, ਉਹਨਾਂ ਦੇ ਲਈ ਮਤਲਬ ਵੀ ਗਲਤ ਹੈ। ਤੇ ਜਾਣੀ ਕਿ ਆਉਣ ਵਾਲੀ ਪੀੜ੍ਹੀ ਨੂੰ ਗਲਤ ਮਿਸ ਦੇ ਵਿੱਚ ਜਾਂਦਾ, ਜਿਹੜੀਆਂ ਮਤਲਬ ਵੀ ਸ਼ਰੇਆਮ ਜਿਹੜੇ ਲੋਕ ਫੇਸਬੁੱਕ ਤੇ ਜਾਂ ਯੂਟਿਊਬ ਤੇ ਗਾਲਾਂ ਦਿੰਦੇ ਆ। ਤਾਂ ਇਹ ਕੁਝ ਨਹੀਂ ਹੋਣਾ ਚਾਹੀਦਾ। ਮੈਂ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਵੀ ਚੈਨਲ ਹੈ, ਤਾਂ ਮੈਂ ਵੇਹਨਾ ਹੁੰਨਾ ਕਈ ਵਾਰੀ ਵੀ ਯਾਰ ਆਹ ਲੋਕ ਆ ਜਿਹੜੇ ਮਤਲਬ ਵੀ ਆਉਣ ਵਾਲੀ ਪੀੜ੍ਹੀ ਨੂੰ ਗਲਤ ਸੁਨੇਹਾ ਦੇ ਰਹੇ ਆ, ਕਿਉਂਕਿ ਗਾਲਾਂ ਦੁੱਪਣਾ ਚੰਗੀ ਗੱਲ ਨਹੀਂ। ਚੰਗਾ ਸੁਨੇਹਾ ਦਿਆ ਕਰੋ, ਕੋਈ ਆਪਦੇ ਪੇਂਡੂ ਖੇਤਰ ਦੇ ਵਿਰਸੇ ਦੀ ਗੱਲ ਕਰਿਆ ਕਰੋ, ਕੋਈ ਆਪਦੇ ਘਰੂ ਘਰੇਲੂ ਵਿਰਸੇ ਦੀ ਗੱਲ ਕਰਿਆ ਕਰੋ, ਕੋਈ ਵੱਡਿਆਂ ਦੇ ਅਦਬ ਸਤਿਕਾਰ ਦੀ ਗੱਲ ਕਰਿਆ ਕਰੋ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਚੰਗਾ ਸੁਨੇਹਾ ਮਿਲੇ। ਤੇ ਗਾਲਾਂ ਦੁੱਪਣਾਂ ਫੇਸਬੁੱਕ ਤੇ ਨਾ ਇੱਕ ਦੂਜੇ ਨੂੰ ਦਿਆ ਕਰੋ। ਇਹ ਮੇਰੀ ਮਤਲਬ ਵੀ ਅੱਜ ਬਹੁਤ ਵੱਡਾ ਉਹਨਾਂ ਭੈਣ ਭਰਾਵਾਂ ਨੂੰ ਸੁਨੇਹਾ ਜਿਹੜੇ ਫੇਸਬੁੱਕ ਤੇ ਇੱਕ ਦੂਜੇ ਨੂੰ ਗਾਲਾਂ ਦੁੱਪਣਾਂ ਦਿੰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਮੇਂ ਦੀ ਲੋੜ ਆ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।